लुधियाना के ललतो चौक स्थित रेस्टोरेंट में सिकंदर गुप्ता प्रोडक्शन द्वारा प्रेस कॉन्फ्रेंस का आयोजन किया गया जिसमें पत्रकारों से बातचीत करते हुए उन्होंने बताया है कि उनके द्वारा द टैलेंट छोटे उस्ताद सीजन दो को लेकर आ रहे हैं जिसके ऑडिशन जल्द शुरू होंगे जिसमें बच्चों की उम्र दो से चौदह साल होगी जिसमें बच्चों के टैलेंट को पहचाना जाएगा डायरेक्टर ऑफ द न्यू अकेडमी ऑफ डांस एंड आर्ट्स एंड सीईओ एसजी जी प्रोडक्शन हाउस सो मैं एक इवेंट लेके आ रहा हूँ जिसका नाम है रिवीजर टैलेंट छोटे उस्ताद सीजन टू तो सब तो पहला एक सीजन हो चुका है तो बहुत ज़्यादा वजिया गया सी ਤੇ ਅਸੀਂ ਨੈਕਸਟ ਈਅਰ 2024 ਦੇ ਵਿੱਚ ਮੈਂ ਇਹ ਟੈਲੈਂਟ ਛੋਡੇ ਸਾਸੀ ਦੇ ਟੂਰ ਆ ਮਲੇ ਕੇ ਆ ਰਹੇ ਹਾਂ ਜੀ ਤੇ ਇਹਦਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਏਜ ਕੈਟਾਗਰੀ ਇਹਦੀ 2 ਤੋਂ 14 ਹੈ ਤੇ ਡਾਂਸ ਐਂਡ ਮੋਡਲਿੰਗ ਡਾਂਸ ਐਂਡ ਮੋਡਲਿੰਗ ਤੁਸੀਂ ਇੱਥੇ ਜਿਹੜੇ ਵੀ ਬੱਚੇ ਮਤਲਬ ਇੱਥੇ ਪਾਰਟਿਸਪੇਟ ਕਰ ਸਕਦੇ ਨੇ 2 ਤੋਂ 4 ਇਹਦੀ ਏਜ ਕੈਟਾਗਰੀ ਤੇ ਅਸੀਂ ਲੁਧਿਆਣੇ ਦੇ ਵਿੱਚ ਇਹਦੀ ਕਾਫੀ ਜਗ੍ਹਾਵਾਂ ਆਡੀਸ਼ਨਸ ਹੋਣਗੇ ਤੇ ਪਿੰਡਾਂ ਲੁਧਿਆਣੇ ਦੇ ਅਲੱਗ-ਅਲੱਗ ਇਰੀਆਜ਼ ਦੇ ਵਿੱਚ ਆਡੀਸ਼ਨ ਸਿਰਫ ਪਲੇਬਿਸਕੂਲ ਦੇ ਵਿੱਚ ਹੋਣਗੇ ਤੇ ਤੁਸੀਂ ਕੋਈ ਕੁਐਸਚਨ ਪੁੱਛਣਾ ਚਾਹੋਗੇ ਪਰੋਗਰਾਮ ਜੀ ਦਸੰਬਰ ਕਰ ਰਹੇ ਹਾਂ ਸਿਰਫ ਦਸੰਬਰ ਨੂੰ ਇਹਦਾ ਗ੍ਰੈਂਡ ਫਿਨਲ ਆਲੇ ਤੇ ਨਵੰਬਰ ਦੇ ਵਿੱਚ ਇਹਦਾ ਕੀ ਕਹਿੰਦੇ ਨੇ ਆਪਣਾ ਸੈਮੀ ਫਾਈਨਲ ਆ ਉਸ ਤੋਂ ਪਹਿਲਾਂ ਇਹਦੇ ਸ਼ੂਟਸ ਹੋਣਗੇ ਤੇ ਕਾਫੀ ਕੁਝ ਹੈ ਗਰੋਮਿੰਗ ਕਲਾਸਿਸ ਵਗੈਰਾ ਹੈਗੀ ਸਟਾਰਟਿੰਗ ਹੀ ਡੇਟ ਅਸੀਂ ਹਾਲੇ ਰਿਵੀਲ ਨਹੀਂ ਕੀਤਾ ਕਿਉਂਕਿ ਇਹ ਡੇਟ ਅਸੀਂ ਆਪਣੀ ਇੰਸਟਾਗ੍ਰam ਤੇ ਅਸੀਂ ਕਰਾਂਗੇ ਲਾਂਚ ਤੇ ਸਾਰਾ ਕੁਝ ਏ ਸਿੰਘ ਡਾਇਰੈਕਟਰ ਬਚਪਨ 플레이ਸ ਕੋ ਲੁਧਿਆਣਾ ਸਭ ਤੋਂ ਪਹਿਲੇ ਅੱਜ ਅਸੀਂ ਜਿਹੜਾ ਸਿਕੰਦਰ ਸਰ ਦੇ ਨਾਲ ਜੁੜੇ ਆ ਤੇ ਉਹਨਾਂ ਦੇ ਰਿਵੀਲ ਦਾ ਟੈਲੈਂਟ ਛੋਟੇ 우ਸਤਾਦ ਸੀਜ਼ਨ 2 ਦਾ ਪੋਸਟਰ ਲਾਂਚ ਹੋਇਆ ਹੈ ਉਹਦਾ ਸਕਸੈਸ ਜਿਹੜਾ ਹੈਗਾ ਫਰਸਟ ਸੀਜ਼ਨ ਦਾ ਉਹਦੇ ਬਾਅਦ ਅੱਜ ਸੀਜ਼ਨ 2 ਲਾਂਚ ਹੋ ਰਿਹਾ ਹੈ ਸਭ ਤੋਂ ਪਹਿਲੀ ਮੈਂ ਗੱਲ ਜਿਹੜੀ ਕਹਿਣਾ ਚਾਹਾਂਗਾ ਉਹ ਇਹ ਕਿ ਵੀ ਅੱਜ ਦੀ ਡੇਟ 'ਚ ਪੇਰੈਂਟਸ ਆਪਣੇ ਬੱਚਿਆਂ ਉਹਦੇ ਵਿੱਚ ਟੈਲੈਂਟਸ ਤੇ ਲੱਭਦੇ ਨੇ ਬਟ ਉਹ ਟੈਲੈਂਟ ਨੂੰ ਡਿਸਪਲੇ ਕਰਨ ਵਾਸਤੇ ਪਲੈਟਫਾਰਮ ਅਵੇਲੇਬਲ ਨਹੀਂ ਹੈਗਾ ਪੇਰੈਂਟਸ ਕੋਲ ਜੋ ਕਿ ਸਿਕੰਦਰ ਸਰ ਨੇ ਪਿਛਲੇ 10 ਤੋਂ 12 ਸਾਲਾਂ ਦੇ ਵਿੱਚ ਕਈ ਅਣਗਿਣਤ ਪਲੇਟਫਾਰਮ ਦਿੱਤੇ ਨੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਜਿੱਥੇ ਉਹ ਆ ਕੇ ਆਪਣਾ ਟੈਲੈਂਟ ਰਿਵੀਲ ਕਰ ਸਕਣ ਜਿਵੇਂ ਕਿ ਡਾਂਸ ਸ਼ੋਅਸ ਕਰਵਾਏ ਨੇ ਇਹਨਾਂ ਨੇ ਮਾਡਲਿੰਗ ਸੈਸ਼ਨਸ ਕਰਵਾਏ ਨੇ ਔਰ ਉਹਦੇ ਵਿੱਚ ਮੈਂ ਥੋੜੀ ਜੀ ਹੋਰ ਇਲੈਬ੍ਰੇਟ ਕਰਾਂਗਾ ਜਿਹੜਾ ਸਿਕੰਦਰ ਸਰ ਨੇ ਪਹਿਲੇ ਕਿਹਾ ਕਿ ਵੀ ਸਭ ਤੋਂ ਵੱਡੀ ਗੱਲ ਹੈ ਵੇ ਕਿ ਚਾਰजेस ਡਸ ਨਾਟ ਮੈਟਰ ਪੇਰੈਂਟ ਚਾਰजेस ਵੀ ਦਿਨ ਨੂੰ ਪਿਆਰ ਨੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੱਚਾ ਪਾਰਟਿਸਿਪੇਟ ਕਰੇਗਾ ਉਹਦੀ ਗਰੋਮਿੰਗ ਵੀ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਹੀ ਕਰੇਗਾ ਫੋਟੋ ਸ਼ੂਟ ਵੀ ਪ੍ਰੋਪਰ ਬੱਚਿਆਂ ਦਾ ਹੋਏਗਾ ਉਹ ਵੀ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਜਿਹੜਾ ਹੈਗਾ ਉਹ ਉਸੀ ਚਾਰਜਸ ਦੇ ਵਿੱਚ ਇਹ ਬੱਚਿਆਂ ਨੂੰ ਗਰੂਮਿੰਗ ਔਰ ਫੋਟੋ ਸੈਸ਼ਨ ਮਿਲੇਗਾ ਜਿਹਦੇ ਨਾਲ ਬੱਚਿਆਂ ਨੂੰ ਇੱਕ ਕੰਫੀਡੈਂਸ ਦਾ ਲੈਵਲ ਮਿਲਦਾ ਹੈ ਤਾਂ ਕਿ ਉਹ ਅੱਜ ਲੁਧਿਆਣਾ ਲੈਵਲ ਦੇ ਉੱਤੇ ਪਰਫਾਰਮ ਕਰ ਰਹੇ ਨੇ ਜਿਹੜੇ ਬੱਚੇ ਸਿਲੈਕਟ ਹੋਣਗੇ ਜਿਹੜੇ ਬੱਚੇ ਪੋਜੀਸ਼ਨ ਹੋਲਡਰ ਹੋਣਗੇ ਉਹ ਪੰਜਾਬ ਲੈਵਲ ਦੇ ਉੱਤੇ ਪਰਫਾਰਮ ਕਰਨਗੇ ਔਰ ਜਿਵੇਂ ਕਿ ਪੁਰਾਣੇ ਬੱਚੇ ਜਿਹੜੇ ਸ਼ੋਸ ਤੋਂ ਸਿਲੈਕਟ ਹੋਏ ਸੀਗੇ ਉਹ ਕਈ ਅੱਛੀ ਮੂਵੀਜ਼ ਦੇ ਵਿੱਚ ਅੱਛੇ ਵੀਡੀਓ ਸੌਂਗਸ ਦੇ ਵਿੱਚ ਵਿਦ ਗੁੱਡ ਹੀਰੋ ਹੀਰੋਇਨਸ ਦੇ ਨਾਲ ਉਹਨਾਂ ਨੇ ਆਪਣੀ ਵੀਡੀਓਜ਼ ਤੇ ਪਿਕਚਰਜ਼ ਕਾਮਯਾਬ ਬਣਾਈਆਂ ਨੇ ਉਵੇਂ ਹੀ ਅਸੀਂ ਦੇਖਾਂਗੇ ਕਿ ਵੀ ਜਿਹੜੇ ਪੰਜਾਬ ਦੇ ਲੁਧਿਆਣਾ ਦੇ ਬੱਚੇ ਨੇ ਉਹ ਅੱਗੇ ਪੂਰੇ ਇੰਡੀਆ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਆਪਣਾ ਨਾਂ ਕਮਾਣਗੇ ਮਾਡਲਿੰਗ ਔਰ ਡਾਂਸ ਦੇ ਵਿੱਚ ਜੀ ਮੇਰਾ ਨਾਮ ਆਮਨ ਪ੍ਰੇਸ਼ੰਗਰ ਰੋੜਾ ਹੈ ਮੈਂ ਫਾਊਂਡਰ ਐਂਡ ਸੀਈਓ ਆਈਬੀਸੀ ਮੈਡੀਕਲ ਸਕੂਲ ਚੰਦਰ ਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸ ਕੇ ਕਿ ਅਸੀਂ ਸਿਕੰਦਰ ਗੁਪਤਾ ਪ੍ਰੋਡਕਸ਼ਨਸ ਨਾਲ ਕੋਲੈਬੋਰੇਟ ਕੀਤਾ ਹੈ ਇਹਨਾਂ ਦਾ ਜੋ ਉਸ ਇਵੈਂਟ ਆ ਰਿਹਾ ਹੈ ਰਿਵਿਊ ਦਾ ਟੈਲੈਂਟ ਟੂ ਕਿ ਉਸਾਰ ਸਿਜ਼ਨ 2 ਮੈਂ ਲਾਸਟ ਈਅਰ ਇਹਨਾਂ ਦਾ ਸੀਜ਼ਨ 1 ਸੀਗਾ ਉਹ ਦੇਖ ਕੇ ਬਹੁਤ ਇੰਪ੍ਰੈਸ ਹੋਇਆ ਇਹਨਾਰੇ ਜਿਸ ਤਰੀਕੇ ਨਾਲ ਇਹ ਅਰੇਂਜਮੈਂਟ ਸੀਗੇ ਜਿਸ ਤਰੀਕੇ ਨਾਲ ਇਹਨਾਂ ਨੇ ਬੱਚਿਆਂ ਨੂੰ ਪ੍ਰਪੇਅਰ ਕੀਤਾ ਸੋ ਅਸੀਂ ਇਸ ਸੀਜ਼ਨ 2 ਦੇ ਚਨ ਨਾਲ ਕੋਲੈਬੋਰੇਟ ਕੀਤਾ ਐਂਡ ਵੀ ਹੈ ਆਫਰ ਦੇਮ ਜਿੰਨੀਆਂ ਵੀ ਸਾਡੀ ਬ੍ਰਾਂਚਸ ਨੇ ਉਹ ਸਾਰੀਆਂ ਅਵੇਲੇਬਲ ਹੈ ਉੱਥੇ ਆਡੀਸ਼ਨਸ ਔਰ ਜਿਹੜੀ ਗਰੂਮਿੰਗ ਕਰਨੀ ਹੈ ਬੱਚਿਆਂ ਦੀ ਕੋਈ ਵੀ ਸੈਸ਼ਨ ਲੈਣੇ ਨੇ ਚਲੋ ਚਲੋ ਕਰਾਈ ਮੇਰੇ ਚੋਂ ਕਿ ਜਿਸੇ ਆਮੇ ਜਾਣੇ ਕਿ ਜਿਹੜਾ ਸਵਾਗਤ ਹੈ ਕਿ ਨਾਲ ਚਾਹ ਕਰਨ ਦੇ ਉਹ ਫੋਨ ਲੈ ਉਹ ਚੀਜ਼ ਹੋ ਗਈ ਸਭ ਨੂੰ ਸੁਖੀ ਮਾਰਕੀਟ ਨੂੰ ਕੋਈ ਚੀਜ਼ ਹੋ एम दिव्या वरेरा ऑनर ऑफ दिस कैफ़े एंड सिया होम्स लाइक सर के बारे में मैं क्या कहूँ सिकंद्रह सर बहुत अच्छा प्लेटफॉर्म एवरी ईयर लेके आते हैं बच्चों के लिए और बच्चे बढ़ चढ़ कर उसमें पार्टिसिपेट करते हैं और इवन पेरेंट्स बहुत एक्साइटेड होते हैं मतलब इतने अच्छे स्कूल सर के साथ जुड़े हैं और मैं बाकी स्कूल से भी अपील करूँगी कि आप सब भी अपने बच्चों को चांस दीजिए ताकि वो इलेक्ट्रॉनिक गैजेट से हट के इस चीज़ में पार्टिसिपेट करें और इससे भी नेक्स्ट लेवल पर जाके करें मैं सर को प्रॉन्स ਕੰਗ੍ਰੈਚੂਲੇਟ ਕਰੂੰਗੀ ਐਂਡ ਆਲ ਦਾ ਬੈਸਟ ਥੈਂਕ ਯੂ ਸਰ I am Ishneet Sharma and uh, I am the director of Childhood Kindergarten. And today we are here on the poster launch of Sikandar Gupta Production House. Another Nava Show Ji revealed the talent show to start season two. And I will wish them all the best for their new show. I hope that Bach enjoy and parents also benefit from the show. All the best. Hi, my name is Sonali, and uh, I'm the principal and director. Of Kidzi School in Heberwal. So, we are here for the Reveal the Talent show, which is being organized by Sikandha Gupta, sir, and it is for the age group of uh, 2 to 14. And it is the biggest uh, dance show and modeling show for the kids uh, of the Rudhana, basically. And uh, I would say that it's a, a great collaboration. and am very excited for the upcoming auditions. See, today it is not about winning and losing, it is about learning. So, this show will give your child a great exposure, it will give them huge opportunities to go and perform on the stage. In front of everyone. it's a great opportunity for the parents as well as the school to collaborate with the sir and i think each and every parent should enroll their child because the charges are also very nominal. they are not even charging uh, minimal amount. they are even they are just charging minimal amount for the auditions and for the semi-finals also. so i'm just wishing them all the very luck so that they can go ahead with their show. this is the season two and i'm really excited for this. thank you. <laughs> ਬਾਕੀ ਜਿਹੜੇ ਆਪਣੇ ਦਬੀਲ ਦੇ ਟੈਲੈਂਟ ਛੋਟੇ ਉਸਤਾਦ ਦੇ ਜਿਹੜੇ ਜਿੰਨੇ ਵੀ ਆਡੀਸ਼ਨਸ ਹੋਣਗੇ ਤੇ ਤੇ ਉਹ ਮੇਰੇ ਨਾਲ ਜਿਹੜੇ ਮੇਰੇ ਨਾਲ ਬੈਠੇ ਹੋਏ ਆ ਕਨੈਕਸ਼ਨ ਮੈਮ ਇਹ ਸਾਰੇ ਆਡੀਸ਼ਨਸ ਲੈਣਗੇ ਤੇ ਮੈਮ ਨੇ ਕਾਫੀ ਮਾਡਲਿੰਗ ਦੀ ਜਜਮੈਂਟਸ ਵਗੈਰਾ ਕੀਤੇ ਹੋਏ ਆ ਵੱਡੇ ਵੱਡੇ ਸ਼ੋ ਦੀ ਚਲੋ ਮੈਂ ਤਾਂ ਆਪਣਾ ਸ਼ੋਨਾ ਵੱਡਾ ਨਹੀਂ ਮੰਨਦਾ ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਡਮ ਮੇਰੇ ਸ਼ੋ ਦੇ ਆ ਕੇ ਆਡੀਸ਼ਨਸ ਲੈ ਰਹੇ ਤੋਂ ਬਾਕੀ ਆਪਣੀ ਜੋ ਡਿਟੇਲ ਹੈ ਮੈਂ ਤੁਹਾਨੂੰ ਖੁਦ ਦੱਸਣ ਦੀ ਮੈਂ ਪਲੀਜ਼ ਹੈਲੋ ਸਰ ਆਈ ਐਮ ਕਿਨਾਕਸ਼ੀ ਕਪੂਰ ਆਈ ਐਮ ਦੀ ਪ੍ਰਿੰਸੀਪਲ ਆਫ ਵਿਜ਼ਡਮ ਵਰਡ ਸਕੂਲ ਅਹਿਮਦਗੜ੍ਹ एंड द बेस्ट पार्ट ऑफ दिस रिवील द टैलेंट शो इज सी इन लुधियाना यू कैन सी कॉम्पिटिशन एवरी वेयर बट फॉर हिस शो ना सारे प्ले वे यहाँ पे प्रॉपर तरीके से कोलेबोरेट कर रहे हैं दे आर से हमने अपने बच्चों को यहाँ पे पार्टिसिपेट कराना बिकॉज दे हैव सीन द रिजल्ट ऑफ सीजन वन आई अगर मैं अपनी बात करूँ सीजन वन में आई ओ जी वन जो मैंने शुरू से लेके एंड तक बच्चे को ग्रूम होते हुए देखा हैपन देर आर सो मनी थिंग्स हैनी एंड बट आगे से वापस में कुछ नहीं मिलता फोटो शूट का अलग लेते हैं अलग अलग राउंड के अलग अलग चार्ज करते हैं बट इफ आई टॉक अबाउट रिव्यू द टैलेंट फ्री ग्रूमिंग सेशन दे रहे हैं एंड यू कैन सी द कॉन्फिडेंस लेवल ऑफ अर चाइल्ड बच्चे को एक एक चीज़ पता होती है कहाँ पर पॉज करना है कहाँ पर स्टॉप करना है कैसे उसने अपनी एक पिक्चर देनी है मतलब बच्चे में ट्रेमेंडस इम्प्रूवमेंट होती है एंड इसके लिए वो कोई चार्ज भी नहीं लेते एंड बच्चे का मतलब पोर्टफोलियो शूट होता है बच्चा कैन रिकमेंड इन और कितने ही बच्चे इफ़ आई टॉक अबाउट माई ओन स्कूल मेरे पुत्र कितने बच्चों को अमेजोन शूट मिला है फ्लिपकार्ट में देवर्ड सेलेक्टेड कहीं ना कहीं बच्चों को चांस मिल जाता है अपना टैलेंट दिखाने का एंड मोर ओवर जो भी कॉम्पिटिशन होते हैं उसका बेस्ट पार्ट क्या होता है दे नीड कॉन्फिडेंस एक कॉन्फिडेंस को बूस्ट करने के लिए सब चीजें करवाई जाती हैं एंड सिकंदर सर इज डूइंग फैबुलस जॉब इन डूंग